ਸੁੱਖਪ੍ਰੀਤ ਸਿੰਘ ਝੱਖੜ ਵਾਲਾ, ਜੋ ਖਨੌਰੀ ਬਾਰਡਰ ਦੇ ਉੱਤੇ ਆਪਣੀਆਂ ਸੇਵਾਵਾਂ ਦੇ ਰਹੇ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਆਪ ਕਾਫੀ ਸਮੇਂ ਤੋਂ ਇੱਥੇ ਸੇਵਾਵਾਂ ਨਿਭਾ ਰਹੇ ਆ, ਉਸ ਸੰਘਰਸ਼ ਬਾਰੇ ਕੋਈ ਜਾਣਕਾਰੀ ਆਪਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਆਪਣੇ ਚੈਨਲ ਰਾਹੀਂ ਆਪਾਂ ਜਿਹੜੀ ਇਸ ਮੋਰਚੇ ਦੀ ਆਵਾਜ਼ ਆ, ਆਪਾਂ ਆਪਣੇ ਕਿਸਾਨਾਂ ਨੂੰ ਤੇ ਤੁਸੀਂ ਮੋਰਚੇ ਬਾਰੇ ਪੁੱਛਿਆ ਜੀ, ਜਿਵੇਂ ਕਿ ਆਪਣੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਆਪਾਂ ਨੂੰ ਕਾਲ ਸੀਗੀ ਵੀ ਆਪਾਂ ਦਿੱਲੀ ਨੂੰ ਕੂਚ ਕਰਨਾ ਜੀ, ਤੇ 11 ਫਰਵਰੀ 2024 ਦੇ ਵਿੱਚੋਂ ਅਸੀਂ ਪਿੰਡਾਂ ਦੇ ਵਿੱਚੋਂ ਟਰਾਲੀਆਂ ਤੇ ਕਾਫਲੇ ਲੈ ਕੇ ਤੁਰੇ ਹਾਂ ਜੀ ਪੂਰੇ ਪੰਜਾਬ ਦੇ ਵਿੱਚੋਂ। ਤੇ 13 ਫਰਵਰੀ ਨੂੰ ਅਸੀਂ ਜਿਹੜਾ ਕਿ ਇੱਥੇ ਖਨੌਰੀ ਬਾਰਡਰ ਤੇ ਆ ਕੇ ਰੁਕੇ ਹਾਂ ਜੀ। ਸਰਕਾਰ ਵੱਲੋਂ ਜਿਹੜਾ ਉੱਚੀਆਂ ਉੱਚੀਆਂ ਦੀਵਾਰਾਂ ਕਰਕੇ ਪੱਕੇ ਤੌਰ ਤੇ ਜਿਹੜਾ ਬਾਰਡਰ ਸੀਗਾ ਇਹ ਸੀਲ ਕਰਤਾ ਜੀ। ਤੇ ਜਿਹੜੀ ਸਾਡੀ ਮਨਸ਼ਾ ਸੀਗੀ ਵੀ ਅਸੀਂ ਦਿੱਲੀ ਦੇ ਵਿੱਚ ਜਾਣਾ ਹੈ, ਕਿਉਂਕਿ ਜਿਹੜੀ ਦਿੱਲੀ ਆ ਉਹ ਸਾਡੇ ਪੰਜਾਬ ਦੀ ਰਾਜਧਾਨੀ ਹੈ ਜੀ। ਅਸੀਂ ਆਪਦੀ ਰਾਜਧਾਨੀ ਦੇ ਵਿੱਚ ਜਾ ਕੇ ਜਿਹੜੀਆਂ ਆਪਣੀਆਂ ਹੱਕੀ ਮੰਗਾਂ ਹੈ, ਸਰਕਾਰ ਵੱਲੋਂ ਪਿਛਲੇ ਅੰਦੋਲਨ ਵੇਲੇ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਹੈ, ਉਹਨਾਂ ਨੂੰ ਅਸੀਂ ਲਾਗੂ ਕਰਵਾਉਣ ਬਾਰੇ, ਗਰੰਟੀ ਦਾ ਕਾਨੂੰਨ ਬਣਾਉਣ ਬਾਰੇ।
ਇਹ ਮਤਲਬ ਇਹ ਪਿਛਲੇ ਸਾਲ ਜੋ ਆਪਾਂ ਸੰਘਰਸ਼ ਕੀਤਾ ਸੀ, ਉਸ ਟਾਈਮ ਇਹਨਾਂ ਨੇ ਮੰਨ ਲਈਆਂ ਸੀ, ਪਰ ਲਿਖਤੀ ਰੂਪ 'ਚ ਨਹੀਂ ਲਈਆਂ।
ਹਾਂਜੀ, ਉਹ ਜੇ ਮੰਨੀਆਂ ਕਰਕੇ ਜੇ ਉਹ ਲਿਖਤੀ ਰੂਪ ਦੇ ਵਿੱਚ ਦਿੱਤੀਆਂ ਹੁੰਦੀਆਂ ਤੇ ਅੱਜ ਆਪਾਂ ਨੂੰ ਦੁਬਾਰੇ ਅੰਦੋਲਨ ਕਰਨ ਦੀ ਲੋੜ ਨਹੀਂ ਪੈਣੀ ਸੀ, ਕਿਉਂਕਿ ਇਹਨਾਂ ਨੇ ਸਰਕਾਰ ਨੇ ਆਪਣੇ ਨਾਲ ਵਾਅਦਾ ਖਿਲਾਫੀ ਕਰੀ ਹੈ ਜੀ, ਵੀ ਜੇ ਉਹ ਵਾਅਦੇ ਤੇ ਜਿਹੜਾ ਵਾਅਦਾ ਉਹਨਾਂ ਨੇ ਕਰਿਆ ਸੀਗਾ, ਜੇ ਉਹ ਵਾਅਦੇ ਤੇ ਸਰਕਾਰ ਰਹਿੰਦੀ ਤਾਂ ਆਪਾਂ ਨੂੰ ਲੋੜ ਹੀ ਨਹੀਂ ਸੀ ਦੁਬਾਰੇ ਅੰਦੋਲਨ ਕਰਨ ਦੀ ਜੀ।
ਤੇ ਹੁਣ ਕਿੰਨਾ ਚਿਰ ਹੋ ਗਿਆ ਇੱਥੇ ਆਪਾਂ ਨੂੰ ਸੰਘਰਸ਼ ਕਰਦੇ ਨੂੰ ਇੱਥੇ?
ਹੁਣ ਜੀ ਅਸੀਂ 11 ਫਰਵਰੀ 2024 ਤੋਂ ਪਿੰਡੋਂ ਤੁਰੇ ਹਾਂ ਜੀ।
ਸਾਲ ਦੇ ਲਗਭਗ।
ਹਾਂ, ਤੇ 13 ਫਰਵਰੀ 2024 ਨੂੰ ਅਸੀਂ ਇੱਥੇ ਜਿਹੜੇ ਪਹੁੰਚੇ ਹਾਂ ਜੀ। ਹਾਂਜੀ, ਇੱਥੇ ਪਹੁੰਚ ਗਏ ਜੀ ਖਨੌਰੀ ਬਾਰਡਰ ਨੂੰ 13 ਫਰਵਰੀ ਨੂੰ ਅਸੀਂ।
ਬਾਕੀ ਇਹ ਸੰਘਰਸ਼ ਜੋ ਦੱਸਿਆ ਜਾਂਦਾ ਵੀ ਪੰਜਾਬ ਵਾਲੇ ਲੜਦੇ ਆ ਆਮ, ਇਹ ਪੰਜਾਬ ਦਾ ਹੀ ਹੈ ਕਿ ਹੋਰ ਸਟੇਟਾਂ ਦਾ ਵੀ ਇੱਥੇ ਯੋਗਦਾਨ ਹੈਗਾ?
ਨਹੀਂ, ਦੇਖੋ ਜੀ, ਜਿਹੜਾ ਸੰਘਰਸ਼ ਹੈ, ਕੋਈ ਵੀ ਸੰਘਰਸ਼ ਹੈ, ਜਦੋਂ ਗੱਲ ਕੁਰਬਾਨੀਆਂ ਦੇਣ ਤੇ ਆਉਂਦੀ ਆ, ਉਹ ਪਹਿਲਾਂ ਪੰਜਾਬ ਮੋਹਰੀ ਹੁੰਦਾ।
ਹਾਂਜੀ। ਹਾਂਜੀ।
ਠੀਕ ਹੈ ਜੀ, ਠੀਕ ਆ ਵੀ ਪੰਜਾਬ ਮੋਹਰੀ ਹੈ, ਪਰ ਜਿਹੜਾ ਇਹ ਸੰਘਰਸ਼ ਹੈ ਇਹ ਪੂਰੇ ਭਾਰਤ ਦੀ ਲੜਾਈ ਹੈ ਜੀ, ਇਕੱਲੇ ਪੰਜਾਬ ਦੀ ਲੜਾਈ ਨਹੀਂ। ਕਿਉਂਕਿ ਜਿਹੜੀ MSP ਚਾਹੀਦੀ ਹੈ ਸਾਨੂੰ ਪੂਰੇ ਭਾਰਤ ਦੇ ਵਿੱਚ ਚਾਹੀਦੀ ਹੈ ਸਾਨੂੰ, ਸਾਨੂੰ ਇਕੱਲੇ ਪੰਜਾਬ ਦੇ ਵਿੱਚ ਇਹ ਨਹੀਂ ਚਾਹੀਦੀ, ਸਾਰੇ ਪੂਰੇ ਭਾਰਤ ਦੇ ਵਿੱਚ ਜਿਹੜੀ MSP ਚਾਹੀਦੀ ਹੈ।
ਹਾਂਜੀ।
ਤੇ ਤਾਂ ਕਿ ਜਿਹੜਾ ਸਾਡਾ ਅੰਦੋਲਨ ਪਿਛਲੇ ਸਮੇਂ ਅੰਦੋਲਨ ਹੋਇਆ ਸੀ, ਉਹ ਵੀ ਇਸ ਪੂਰੇ ਭਾਰਤ ਦੀ ਮੰਗ ਨੂੰ ਲੈ ਕੇ ਹੀ ਹੋਇਆ ਸੀਗਾ ਜੀ।
ਹਾਂਜੀ।
ਬਾਕੀ ਇਹਦੇ ਸਟੇਟਾਂ, ਹੋਰ ਸਟੇਟਾਂ ਦੇ ਵੀ ਕੋਈ ਕਿਸਾਨ ਆਏ ਆ ਕਿ ਹਰਿਆਣੇ ਪੰਜਾਬ ਦੇ ਵੀ?
ਨਹੀਂ, ਪੰਜਾਬ ਦੇ ਤਾਂ ਤਕਰੀਬਨ ਹੈ ਹੀ ਜੀ, ਜਦੋਂ ਆਪਾਂ ਹਜੇ ਬੈਠੇ ਪੰਜਾਬ ਦੇ ਵਿੱਚ ਆ, ਹਰਿਆਣੇ ਦੇ ਵਿੱਚੋਂ ਵੀ ਹੈ ਜੀ ਤੇ ਯੂਪੀ ਦੇ ਵਿੱਚੋਂ ਵੀ ਹੈ ਜੀ, ਤੇ ਜਿਹੜੇ ਕੁਛ ਆਗੂ ਸਾਡੇ ਉੱਤਰਾਖੰਡ ਦੇ ਵਿੱਚੋਂ ਆਏ ਆ, ਹਰੇਕ ਸਟੇਟਾਂ ਤੋਂ ਜਿਹੜੇ ਮੇਨ ਆਗੂ ਆ ਨਾ ਜੀ, ਉਹ ਆਏ ਆ। ਠੀਕ ਆ, ਜਿਹੜੇ ਉਹਨਾਂ ਦੇ ਮੋਰਚੇ ਲੱਗੇ ਆ, ਜਿਵੇਂ ਹੁਣ ਰਾਜਸਥਾਨ 'ਚ ਲੱਗਿਆ ਹੋਇਆ ਹੈਗਾ ਤੇ ਹਰਿਆਣੇ ਦੇ ਵਿੱਚ ਹੈਗਾ, ਹਰਿਆਣੇ ਵਾਲੇ ਆਪਣੇ ਬਹੁਤ ਸਾਰਾ ਸਮਰਥਨ ਇੱਥੇ ਵੀ ਹੈਗਾ ਜੀ ਹਰਿਆਣੇ ਦੇ।
ਇਹਦਾ ਮਤਲਬ ਵੀ ਜੇ ਆਪਾਂ ਕਈ ਆਖਦੇ ਵੀ ਪੰਜਾਬ ਦੇ ਵਿੱਚ ਹੀ ਸੰਘਰਸ਼ ਚੱਲ ਰਿਹਾ ਵੀ ਮੋਰਚਾ ਲੱਗਿਆ ਹੈ, ਇਹਦਾ ਮਤਲਬ ਰਾਜਸਥਾਨ ਦੇ ਜਿਹੜੇ ਕਿਸਾਨ ਉੱਥੇ ਵੀ ਲੱਗਿਆ ਹੋਇਆ?
ਹਾਂਜੀ, ਉੱਥੇ ਵੀ ਸੰਘਰਸ਼ ਚੱਲ ਰਿਹਾ ਜੀ, ਤੁਸੀਂ ਦੇਖ।